ਦੇਖੋ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਟਿਆਲਾ ਦੇ SSP ਵਰੁਣ ਸ਼ਰਮਾ ਤੇ ਪਟਿਆਲਾ ਪੁਲਿਸ ਦੀ ਇੱਕ ਆਡੀਓ ਨੂੰ ਲੈ ਕੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ PIL ਦਾਖਲ ਕੀਤੀ ਸੀ, ਉਸ PIL ਦੇ ਵਿੱਚ ਜਿਹੜੀ ਕੱਲ ਸੁਣਵਾਈ ਹੋਈ ਹੈ, ਉਹਦੇ ਵਿੱਚ ਕੋਰਟ ਦਾ Order ਹੁਣ ਸਾਹਮਣੇ ਆ ਗਿਆ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਸਪਸ਼ਟ ਕਰ ਦਿੱਤਾ, ਚੀਫ ਜਸਟਿਸ ਸਾਹਿਬ ਦੇ ਬੈਂਚ ਨੇ, ਕਿ ਇਸ ਵੀਡੀਓ ਦੀ ਜਾਂਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਪ੍ਰਭਾਵ ਤੋਂ ਜਿਹੜੀ ਏਜੰਸੀ ਬਾਹਰ ਹੋਵੇ, ਜਿਹੜੀ ਨਿਊਟਰਲ ਏਜੰਸੀ ਹੋਵੇ, ਜਿਹੜੀ ਪੰਜਾਬ ਪੁਲਿਸ ਦੇ ਕੰਟਰੋਲ ਦੇ ਅਧੀਨ ਨਾ ਹੋਵੇ, ਇਹਦੀ ਜਾਂਚ ਉਹ ਤੋਂ ਕਰਾਈ ਜਾਵੇ। ਔਰ ਚੀਫ ਜਸਟਿਸ ਸਾਹਿਬ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਇਸ Order ਦੇ ਵਿੱਚ ਕਿ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਡਕਟ ਕਿਹੋ ਜਿਹਾ ਹੋਣਾ ਚਾਹੀਦਾ। ਸਟੇਟ ਇਲੈਕਸ਼ਨ ਕਮਿਸ਼ਨ ਸਰਕਾਰਾਂ ਦੇ ਪ੍ਰਭਾਵ ਦੇ ਅੰਦਰ ਨਹੀਂ ਕੰਮ ਕਰਨਾ ਚਾਹੀਦਾ। ਸਟੇਟ ਇਲੈਕਸ਼ਨ ਕਮਿਸ਼ਨ ਸਾਰਿਆਂ ਦਾ ਸਾਂਝਾ ਤੇ ਇੰਪਾਰਸ਼ਲ ਲੱਗਣਾ ਚਾਹੀਦਾ। ਔਰ ਚੀਫ ਜਸਟਿਸ ਸਾਹਿਬ ਨੇ ਆਪਣੇ Order ਦੇ ਵਿੱਚ ਇਹ ਵੀ ਲਿਖਾਇਆ ਕਿ ਇਸ ਵੀਡੀਓ ਨੂੰ ਅਸੀਂ ਸੁਣਿਆ ਤੇ ਅਸੀਂ ਉਸ ਅਫਸਰ ਦੇ ਖਿਲਾਫ ਜਿਹੜੇ ਐਲੀਗੇਸ਼ਨ ਨੇ, ਇਸ Order ਦੇ ਵਿੱਚ ਨਹੀਂ ਇਨਕੋਰਪੋਰੇਟ ਕਰਨਾ ਚਾਹੁੰਦੇ, ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ। ਸੋ ਹੁਣ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਪੰਜਾਬ ਦੀ ਪੁਲਿਸ ਇਸ ਆਡੀਓ ਦੀ ਜਾਂਚ ਨਹੀਂ ਕਰ ਸਕਦੀ, ਇਹਨੂੰ ਪੰਜਾਬ ਤੋਂ ਬਾਹਰ ਹੀ ਜਾਂਚ ਦੇ ਲਈ ਭੇਜਣਾ ਪਊਗਾ। ਸੋ AI ਦੇ ਨਾਂ ਤੇ ਜਿਹੜੀ ਪਟਿਆਲਾ ਪੁਲਿਸ ਨੇ ਇੱਕ FIR ਦਰਜ ਕੀਤੀ ਸੀ, ਜਿਹਦੇ 'ਚ ਕਦੇ ਪੱਤਰਕਾਰਾਂ ਨੂੰ ਸੰਮਨ, ਕਦੇ ਵਕੀਲਾਂ ਨੂੰ ਸੰਮਨ, ਪੁਲਿਸ ਨੂੰ ਨਹੀਂ ਬੁਲਾਇਆ। ਮਤਲਬ ਜਿਹੜੀ ਜਾਂਚ ਦਾ ਪਹਿਲਾ ਪਹਿਲੂ ਇਹ ਹੋਣਾ ਚਾਹੀਦਾ ਸੀ ਕਿ ਤੁਸੀਂ ਉਹ ਪੁਲਿਸ ਅਫਸਰਾਂ ਨੂੰ ਸੱਦੋ, ਉਹਨਾਂ ਦੇ ਵੌਇਸ ਸੈਂਪਲ ਲਓ, ਉਹਨਾਂ ਦੇ ਮੋਬਾਈਲ ਕਨਫਿਸਕੇਟ ਕਰੋ, ਫਿਰ ਜਾਂਚ ਕਰੋ। ਪਟਿਆਲਾ ਪੁਲਿਸ ਜਾਂ ਪੰਜਾਬ ਦੀ ਪੁਲਿਸ ਦਾ ਇੱਕੋ ਕੰਮ ਸੀ ਕਿ ਜੀ ਜਿਹੜੇ ਵੀਡੀਓ ਸ਼ੇਅਰ ਕਰ ਰਹੇ ਨੇ, ਕਿਸੇ ਤਰੀਕੇ ਉਹ ਵੀਡੀਓ ਸ਼ੇਅਰ ਹੋਣ ਤੋਂ ਰੋਕੀ ਜਾਵੇ। ਸੋ ਅੱਜ ਦੇ ਇਸ Order ਨੇ ਬੜੀ ਕਲੈਰਿਟੀ ਕਰਤੀ ਹੈ ਕਿ ਹੁਣ ਪੰਜਾਬ ਦੀ ਪੁਲਿਸ ਇਸ ਆਡੀਓ ਦੀ ਜਾਂਚ ਨਹੀਂ ਕਰ ਸਕਦੀ। ਇਲੈਕਸ਼ਨ ਕਮਿਸ਼ਨ ਨੂੰ ਅੱਗੇ ਵੀ ਇਹ ਹਦਾਇਤ ਦਿੱਤੀ ਗਈ ਹੈ ਕਿ ਤੁਸੀਂ ਇੰਸਟਰਕਸ਼ਨਾਂ ਜਾਰੀ ਕਰੋ, ਸਾਰੇ SHO ਨੂੰ ਅੱਜ ਹੀ ਜਾਰੀ ਕਰਨੀਆਂ ਪੈਣਗੀਆਂ ਕਿ ਜਿਹੋ ਜਿਹਾ ਕੰਮ ਇਹ ਅਫਸਰ, ਕਿ ਇਹ ਤਾਂ ਇਕੱਲੇ ਪਟਿਆਲਾ ਦੇ SSP ਦੀ ਗੱਲ ਹੈ, ਇਹ ਤਾਂ ਆਡੀਓ ਵਾਇਰਲ ਹੋ ਗਈ, ਪਰ Order ਨੇ ਸਾਰੇ SHOs ਤੇ ਜਿਹੜੇ ਅਧਿਕਾਰੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇਨਵੋਲਵ ਨੇ, ਕਿਉਂਕਿ ਮਾਡਲ ਕੋਡ ਆਫ ਕੰਡਕਟ ਲੱਗਿਆ ਹੈ, ਇਲੈਕਸ਼ਨ ਕੰਡਕਟ ਕਰਾਉਣੀ ਹੈ ਸਟੇਟ ਇਲੈਕਸ਼ਨ ਕਮਿਸ਼ਨ ਨੇ, ਸੋ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਸਭ ਨੂੰ ਇੰਸਟਰਕਸ਼ਨਾਂ ਜਾਰੀ ਕਰੋ ਕਿ ਕਿਸੇ ਵੀ ਕਿਸਮ ਦੀ ਧੱਕੇਸ਼ਾਹੀ ਸੂਬੇ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕੋਈ ਵੀ ਅਫਸਰ ਸਰਕਾਰ ਦੇ ਪ੍ਰਭਾਵ ਦੇ ਅਧੀਨ ਕੰਮ ਨਾ ਕਰੇ। ਹੁਣ ਇਸ ਕੇਸ ਦੀ ਅਗਲੀ ਸੁਣਵਾਈ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ 22 ਦਸੰਬਰ ਨੂੰ ਹੋਏਗੀ ਤੇ ਉਦੋਂ ਤੱਕ ਇਹ ਸਟੇਟਸ ਰਿਪੋਰਟ ਲੈ ਕੇ ਆਣੀ ਹੋਊਗੀ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੋਇਆ, ਕਿਸ ਤਰੀਕੇ ਦੇ ਨਾਲ ਇਹ ਇਨਵੈਸਟੀਗੇਸ਼ਨ ਅੱਗੇ ਵਧ ਰਹੀ ਹੈ। ਸੋ ਮੈਂ ਇਹ ਸਮਝਦਾ ਕਿ ਚੀਫ ਜਸਟਿਸ ਸਾਹਿਬ ਦੇ ਬੈਂਚ ਨੇ ਇੱਕ ਇਤਿਹਾਸਕ Order ਦਿੱਤਾ ਹੈ, ਜਿਹਦੇ ਨਾਲ ਘੱਟੋ ਘੱਟ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਏਗਾ, ਕਿਉਂਕਿ ਇਹਦੇ 'ਚ ਬਹੁਤ ਕਲੀਅਰਲੀ ਲਿਖਿਆ ਕਿ ਇਹ ਐਕਸਪੈਕਟਡ ਸੀ ਸਟੇਟ ਇਲੈਕਸ਼ਨ ਕਮਿਸ਼ਨ ਤੋਂ ਇਹ ਐਪਰੀਸ਼ੀਏਟ ਕੀਤਾ ਜਾਂਦਾ, ਮਤਲਬ ਕੋਰਟ ਨੇ ਵਰਡਿੰਗ ਯੂਜ਼ ਕੀਤੀ ਹੈ ਕਿ ਵੀ ਵੁੱਡ have appreciated ਅਗਰ ਸਟੇਟ ਇਲੈਕਸ਼ਨ ਕਮਿਸ਼ਨ ਆਪਣੇ ਆਪ ਹੀ ਇਹਨੂੰ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਭੇਜ ਦਿੰਦਾ। ਸੋ ਇਸ Order ਦੀ ਰੂਹ ਦੇ ਨਾਲ ਹੁਣ ਮੈਨੂੰ ਲੱਗਦਾ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਜਿਹੜੇ ਬਾਕੀ ਦਿਨ ਬਚੇ ਨੇ, ਕਿਉਂਕਿ ਅੱਜ 11 ਤਰੀਕ ਹੋ ਗਈ ਹੈ, 14 ਨੂੰ ਚੋਣਾਂ ਹੋ ਜਾਣੀ ਹੈ, 17 ਨੂੰ ਰਿਜ਼ਲਟ ਹੈ, ਸੋ ਕਾਫੀ ਕੁਝ ਸੂਬੇ ਦੇ ਅੰਦਰ ਜਿਹੜੀ ਸਟੇਟ ਇਲੈਕਸ਼ਨ ਮਸ਼ੀਨਰੀ ਹੈ ਉਹਦੇ 'ਚ ਸੁਧਾਰ ਆਏਗਾ ਤੇ ਜਿਹੜੀਆਂ ਚੋਣਾਂ ਨੇ ਇਹ ਨਿਰਪੱਖ ਹੋਣਗੀਆਂ।